ਅੱਜ ਦੀ ਸ਼ਾਰਟ ਵੀਡੀਓ ਵਿੱਚ ਆਪਾਂ ਦੋ ਗਾਵਾਂ ਦੀ ਵੀਡੀਓ ਬਣਾਈ ਆ। ਜਿਹੜੀ ਵੀਡੀਓ ਬਣਾਈ ਹੈਗੀ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੇ ਘਰੇਲੂ ਪਸ਼ੂਆਂ ਦੇ ਬਾਈ ਨੇ ਦੋਵੇਂ ਵੈੜਾਂ ਸੇਲ ਕੀਤੀਆਂ ਨੇ।
ਆਪਣੇ ਕੋਲ ਤਾਂ ਜੀ ਜਗ੍ਹਾ ਹੈ ਨਹੀਂ ਬੰਨਣ ਨੂੰ, ਆਹ ਤੁਸੀਂ ਦੇਖੋ ਤਾਂ ਸਹੀ ਕਿੰਨੇ ਥਾਂ ਤੇ ਕਿਵੇਂ ਪਸ਼ੂ ਖੜਾਈ ਖੜੇ ਆ ਜੀ।
ਹੂੰ, ਸਹੀ ਗੱਲ ਆ ਬਾਈ। ਪਿੰਡ ਹੈਗਾ ਵੀਰ ਦਾ ਬਾਈ ਰਾਈਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ, ਨੇੜੇ ਪਿੰਡ ਬਾਈ ਨੂੰ। ਜੇ ਇਧਰੋਂ ਆਓਗੇ ਤਾਂ ਬਾਈ ਸੰਧੂ ਕਲਾਂ, ਤਪਾ ਵੀ, ਢਲਮਾ ਵੀ, ਹਨਾ ਬਾਈ?
ਹਾਂ ਹਾਂ ਜੀ।
ਤੇ ਇਧਰੋਂ ਢਿੰਗੜ, ਇਹ ਪਿੰਡ ਨੇੜੇ ਰਹਿੰਦਾ।
ਹਾਂ,
ਕੰਟੈਕਟ ਨੰਬਰ ਬੋਲੋ ਬਾਈ।
79862 ਜੀ 47028।
ਹੂੰ, ਕਿਹੜਾ ਸੂਆ ਸੂਈ ਸੂਈ ਹੈ ਬਾਈ ਆਹ?
ਕਿਹੜੀ ਇਹ ਤੀਜਾ ਜੀ।
ਹੂੰ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਇਹਨੂੰ ਜੀ ਅੱਜ 18 19 ਕੁ ਦਿਨ ਹੋ ਗਿਆ।
18-19 ਦਿਨ ਹੋ ਗਏ ਬਾਈ ਸੂਈ ਨੂੰ।
ਹੂੰ।
ਤੇ ਬੱਚਾ ਜਿਹੜਾ ਇਹਦੇ ਮਗਰ ਬੱਸਾ, ਬੱਸਾ ਸੀ ਕਿ ਬੱਸੀ ਸੀ ਬਾਈ?
ਨਾ, ਬੱਚਾ ਸੀ ਜੀ।
ਬੱਸਾ ਸੀ, ਉਹ ਐਕਸਪਾਇਰ ਹੋ ਗਿਆ ਹਨਾ।
ਹੂੰ, ਹਾਂਜੀ।
ਤੇ ਬਾਈ ਨੇ ਬਾਈ ਸਾਰਾ ਕੁਝ ਦੱਸਿਆਗਾ, ਫੁੱਲ ਵੀਡੀਓ ਜਾ ਕੇ ਦੇਖ ਸਕਦੇ ਹੋ। ਦੁੱਧ ਕਿੰਨਾ ਇਹਦੇ ਥੱਲੇ ਬਾਈ?
ਦੁੱਧ ਹੁਣ ਜੀ ਇਹਦੇ ਤੇ 10 10.5 ਲੀਟਰ, ਆਪਾਂ 10 ਹੀ ਕਹਿੰਦੇ ਆ।
ਠੀਕ ਆ।
ਹਾਂ।
ਮੁੱਲ ਇਹਦਾ?
ਮੁੱਲ ਇਹਦਾ ਜੀ 47,000।
ਠੀਕ ਆ। ਅੱਗੇ 2 ਨੰਬਰ, ਇਹ ਕਿਹੜਾ ਸੂਆ ਸੂਈ ਹੈ ਬਾਈ?
ਇਹ ਜੀ ਦੂਜਾ।
ਦੂਜਾ ਬੱਚਾ ਇਹਦੇ ਮਗਰ ਬੱਸੀ ਹੈ ਹਨਾ।
ਬੱਚੀ ਹੈ ਜੀ। ਹਾਂ।
ਬੱਸੀ ਬਾਈ ਕਹਿੰਦਾ ਬਾਈ ਦੇਣੀ ਨਹੀਂ, ਆਪਾਂ ਘਰੇ ਰੱਖਣੀ ਆ। ਥਣ ਲੇਵੇ ਦੀ ਸਾਫ ਸੁਥਰੀ, ਨਾੜਾਂ ਨੂੜਾਂ ਹਵਾਨੇ ਤੇ ਫੁੱਲ ਚੰਗੀ ਆ। ਚਵਾਈ ਬਾਈ ਕਹਿੰਦਾ ਦੋਵਾਂ ਦੀ ਹੋਈ ਵੀ ਆ ਬਾਈ, ਤਸੱਲੀ ਜਿਹੜੇ ਕਿਸੇ ਵੀਰ ਨੇ ਕਰਨੀ ਆ ਬਾਈ ਕਹਿੰਦਾ ਭਾਵੇਂ 2 ਟਾਈਮ ਕਰੋ ਭਾਵੇਂ 4 ਟਾਈਮ ਕਰੋ। ਇਹਦਾ ਮੁੱਲ ਬਾਈ?
ਇਹਦਾ ਮੁੱਲ 46,000 ਜੀ।
ਇਹਦਾ ਮੁੱਲ 46,000।